ਮੇਰੀ ਉਸ ਪਰਿਵਾਰ ਨਾਲ ਜਿਨ੍ਹਾਂ ਨੇ ਆਪਣਾ ਮੈਂਬਰ ਖੋਇਆ ਇਸ ਵਾਰਦਾਤ ਦੇ ਵਿੱਚ, ਮੇਰੀ ਸਾਰੀ ਹਮਦਰਦੀ ਉਹਨਾਂ ਦੇ ਨਾਲ ਹੈ ਜੀ, ਮੇਰੀ ਸਾਰੀ ਸੰਵੇਦਨਾ ਉਹਨਾਂ ਦੇ ਨਾਲ ਹੈ ਔਰ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਦੇ ਵਾਸਤੇ ਬਹੁਤ ਔਖੀ ਘੜੀ ਹੈ ਔਰ punjab sarkar ਉਹਨਾਂ ਦੇ ਨਾਲ ਖੜ੍ਹੀ ਹੈ।
ਪਲੀਜ਼।
ਅਤੇ ਦੂਜੀ ਗੱਲ ਇਹ ਆ ਵੀ ਜਿਹੜੇ ਇਹ ਜਿੰਨੇ ਵੀ ਗੈਂਗਸਟਰ ਹੈਗੇ ਆ, ਇਹ ਹੁਣ ਇਹਨਾਂ ਦਾ ਆਖਰੀ ਪੜਾਅ ਹੈ, ਜਿਵੇਂ ਇੱਕ ਬੜਾ ਕਾਇਰਤਾਪੂਰਨ ਇਹਨੂੰ ਮੈਂ ਕਾਰਨਾਮਾ ਸਮਝਦਾ, ਇਹਦੇ 'ਚ ਕੋਈ ਬਹਾਦਰੀ ਨਹੀਂ ਹੈ ਔਰ ਬਹੁਤ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ ਨੇ। ਅਸੀਂ ਜਿਹੜੇ ਤਾਂ ਇਹਦੇ ਪਿੱਛੇ ਹੱਥ ਹੈਗੇ ਆ ਉਹਨਾਂ ਨੂੰ ਤਾਂ ਅਸੀਂ ਕਰਾਂਗੇ ਕਰਾਂਗੇ ਨਿਊਟਰਲ, ਬਟ ਜਿਹੜੇ ਇਹਨਾਂ ਦੇ ਪਿੱਛੇ ਬ੍ਰੇਨ ਵੀ ਆ, ਜਿਨ੍ਹਾਂ ਨੇ ਇਹਨਾਂ ਨੂੰ ਪਾਲਿਆ, ਜਿਨ੍ਹਾਂ ਨੇ ਇਹਨਾਂ ਨੂੰ ਜਨਮ ਦਿੱਤਾ ਔਰ ਅੱਜ ਤੱਕ ਜਿਹੜੇ ਇਹਨਾਂ ਨੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਗਲਤ ਰਾਹ 'ਤੇ ਪਾਇਆ, ਉਹਨਾਂ ਨੂੰ ਵੀ ਜਿਹੜਾ ਹੈਗਾ they will also be brought to justice, ਉਹਨਾਂ ਨੂੰ ਵੀ ਜਿਹੜਾ ਹੈਗਾ ਇਨਸਾਫ ਦਾ ਸਾਹਮਣਾ ਕਰਨਾ ਪਏਗਾ। ਅਸੀਂ ਹਰ ਸੰਭਵ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚੋਂ ਜਿਹੜਾ ਗੈਂਗਸਟਰਵਾਦ ਹੈ, ਜਿਸ ਤਰ੍ਹਾਂ ਅੱਤਵਾਦ ਨੂੰ ਖਤਮ ਕੀਤਾ ਸੀਗਾ, ਇਹ ਗੈਂਗਸਟਰਵਾਦ ਨੂੰ ਵੀ ਪੰਜਾਬ 'ਚੋਂ ਜੜ੍ਹੋਂ ਖਤਮ ਕਰਾਂਗੇ ਔਰ ਇਹਨੂੰ ਜਿਹੜੀ ਇਹ ਕਹਾਣੀ ਨੂੰ ਇੱਕ ਸਿਰੇ ਲਾਉਣਾ ਪਏਗਾ। ਮਤਲਬ ਗੈਂਗਸਟਰਵਾਦ ਅਤੇ ਪੰਜਾਬ ਦੀ ਤਰੱਕੀ ਇਕੱਠੀਆਂ ਨਹੀਂ ਹੋ ਸਕਦੀਆਂ। ਜੇ ਪੰਜਾਬ ਨੇ ਤਰੱਕੀ ਕਰਨੀ ਹੈ, ਜੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲਣਾ ਤਾਂ ਇਹ ਜਿਹੜੇ ਗੈਂਗਸਟਰ ਹੈ ਇਹਨਾਂ ਦਾ ਸਫਾਇਆ ਕਰਨਾ ਪਏਗਾ ਔਰ punjab sarkar ਕਮਿਟਡ ਹੈ ਇਹਨਾਂ ਦਾ ਬਿਲਕੁਲ ਜੜ੍ਹੋਂ ਸਫਾਇਆ ਕਰੇਗੀ।
ਡਾਕਟਰ ਸਾਹਿਬ, ਆਪੋਜੀਸ਼ਨ ਲਗਾਤਾਰ ਜਿਹੜਾ ਹੈਗਾ
ਲੇਕਿਨ ਕਿਹਾ ਜਾਂਦਾ ਕਿ
ਨਸ਼ੇ ਦੇ ਖਿਲਾਫ ਤੁਸੀਂ ਮੁਹਿੰਮ ਚੱਕੀ ਸੀ, ਉਸੇ ਤਰੀਕੇ ਨਾਲ ਗੈਂਗਸਟਰ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਚੱਕੀ ਜਾਊਗੀ?
ਲਾਅ ਐਂਡ ਆਰਡਰ ਦੇ ਸਵਾਲ ਚੁੱਕੀ ਹੈ।
ਬਿਲਕੁਲ ਚੱਕੀ ਜਾਊਗੀ ਜੀ। ਜਿਹੜੀ ਤੁਸੀਂ ਗੱਲ ਕੀਤੀ ਹੈ ਆਪੋਜੀਸ਼ਨ ਦੀ ਜੀ, ਇਹ ਕ੍ਰੀਏਸ਼ਨ ਕਿਹਨਾਂ ਦੀ ਆ? ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ, ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ, ਬੜੇ ਸੀਨੀਅਰ ਲੀਡਰ ਜਿਹੜੇ ਮੰਤਰੀ ਲੈਵਲ 'ਤੇ ਰਹੇ ਆ ਜਾਂ ਪਾਰਲੀਮੈਂਟਰੀ ਸੈਕਟਰੀ ਰਹੇ, ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ, ਇੱਕ ਦੂਜੇ ਨੂੰ ਬਲੇਮ ਕਰ ਰਹੇ ਆ, ਇਹਨਾਂ ਨੇ ਗੈਂਗਸਟਰ ਪੈਦਾ ਕੀਤੇ ਆ। ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਮਾਪੇ ਆ ਜਿਨ੍ਹਾਂ ਦੇ ਬੱਚੇ ਹੈਗੇ ਆ, ਇਹ ਲੋਕਾਂ ਦੇ ਧੀਆਂ ਪੁੱਤ ਮਰਵਾ ਰਹੇ ਆ, ਇਹ ਦੋਨੋਂ ਪਾਸੇ ਹੀ, ਜਿਹੜਾ ਗੈਂਗਸਟਰ ਹੈ ਉਹਨਾਂ ਨੂੰ ਵੀ ਮਰਵਾ ਰਹੇ ਆ ਅਤੇ ਉਹਨਾਂ ਤੋਂ ਲੋਕਾਂ ਨੂੰ ਮਰਵਾ ਰਹੇ ਆ ਅਤੇ ਉਹ ਉਹਨਾਂ ਨੂੰ police ਦੇ ਉੱਤੋਂ, ਇਹ ਕੋਈ ਚੰਗੀ ਗੱਲ ਨਹੀਂ ਹੈ। ਇਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਬਾਜ਼ ਆ ਜਾਓ ਔਰ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਮਝਾਓ, ਜਿਹੜੇ ਬੱਚੇ ਮਤਲਬ ਇਹਨੂੰ ਮਾੜੀਆਂ ਆਦਤਾਂ ਨੂੰ ਛੱਡ ਕੇ, ਚਾਹੇ ਉਹ ਨਸ਼ੇ ਦੇ ਸਮਗਲਰ ਬਣੇ ਹੋਏ ਆ ਜਾਂ ਉਹ ਗੈਂਗਸਟਰ ਬਣੇ ਹੋਏ ਆ, ਮਾੜੇ ਕੰਮ ਛੱਡ ਦਿਓ। ਅਤੇ ਅਦਰਵਾਈਜ਼ ਜੋ ਬਾਬੇ ਨਾਨਕ ਨੇ ਕਿਹਾ ਸੀ ਉਹ ਅਟਲ ਸੱਚਾਈ ਆ ਕਿ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਔਰ ਜਿਹੜਾ ਵੀ ਕੋਈ ਗੈਂਗਸਟਰ ਬਣ ਗਿਆ ਉਹਦੀ ਜ਼ਿੰਦਗੀ ਬਹੁਤ ਉਹਦੀ ਹਫ਼ਤਿਆਂ 'ਚ ਹੁੰਦੀ ਆ ਜਾਂ ਮਹੀਨਿਆਂ 'ਚ ਹੁੰਦੀ ਆ ਉਹਦੀ ਜ਼ਿੰਦਗੀ।
ਡਾਕਟਰ ਸਾਹਿਬ, ਮਨਕੀਰਤ ਔਲਖ ਨੂੰ ਵੀ ਥ੍ਰੈਟ ਸੀਗਾ ਤੇ ਸਰ ਸਿਕਿਉਰਿਟੀ ਨੂੰ ਲੈ ਕੇ ਕੀ ਇੰਤਜ਼ਾਮ ਸੀ?
ਸਰ, 4 ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਤੇ ਵਾਰ-ਵਾਰ ਜਿਸ ਤਰੀਕੇ ਦੇ ਨਾਲ ਗੈਂਗਸਟਰ, ਪਿਛਲੀ ਸਰਕਾਰਾਂ ਦੀ ਗੱਲ ਹੁੰਦੀ, 4 ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਵੀ ਹੋ ਚੁੱਕਿਆ ਤੇ ਉਹ ਸਮੇਂ ਨੂੰ ਅਸੀਂ ਪਿਛਲੀ ਸਰਕਾਰਾਂ ਤੇ ਵੀ ਇਹ ਕਹਿ ਰਹੇ ਹਾਂ ਗੈਂਗਸਟਰ ਪੈਦਾ ਕੀਤੇ, ਇਹ ਗੱਲਾਂ ਕਦੋਂ ਖਤਮ ਹੋਣਗੀਆਂ ਜੀ ਪੰਜਾਬ 'ਚ?
ਕਿਉਂਕਿ ਮਨਕੀਰਤ ਔਲਖ ਨੇ ਵੀ ਥੋੜੀ ਦੇਰ ਬਾਅਦ ਪਹੁੰਚਣਾ ਸੀ ਉੱਥੇ, ਤੇ ਸਿਕਿਉਰਿਟੀ ਦੇ ਕੀ ਇੰਤਜ਼ਾਮ ਸੀ? ਡੀਐਸਪੀ ਵੀ ਮੌਕੇ ਤੇ ਮੌਜੂਦ ਸੀ, ਸਮਾਣਾ ਥਾਣੇ ਬਹੁਤ ਨੇੜੇ ਸੀ। ਲੱਗਦਾ ਕਿਤੇ ਨਾ ਕਿਤੇ ਲੂਪ ਹੋਲ ਸੀਗਾ। ਤੇ ਇਹ ਵੀ ਕਹਿੰਦੇ ਕਿ ਮਾਰਨ ਤੋਂ ਬਾਅਦ ਵੀ ਥੋੜੀ ਦੇਰ ਉੱਥੇ ਖੜੇ ਰਹੇ, ਯਾਨੀ ਕਿ ਵੇਟ ਕੀਤਾ ਕਿ ਮਰਿਆ ਕਿ ਉਸ ਤੋਂ ਬਾਅਦ ਨਿਕਲੇ।
ਤੁਸੀਂ ਐਕਚੁਅਲੀ ਨਾ ਦੋ ਬੰਦੇ ਸੇਮ ਟਾਈਮ 'ਤੇ ਕੁਐਸਚਨ ਪੁੱਛੋ।
4 ਸਾਲ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਲਗਾਤਾਰ ਤੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਦੇਰ ਤੱਕ ਇਹ ਸੁਣਨਾ ਪਏਗਾ ਕਿ ਗੈਂਗਸਟਰ ਕਦੋਂ ਖਤਮ ਹੋਣਗੇ,
मेन सवाल ये है सर कि लगातार 4 साल हो गए आपकी सरकार को, लेकिन अभी तक गैंगवार जो है वो खत्म नहीं हुआ पंजाब की धरती से। हर रोज कोई ना कोई मर्डर हो रहा है और पिछले 4 जो कबड्डी खिलाड़ी हैं उनको टारगेट किया गया।
ਖਤਮ ਕਦੋਂ ਹੋਣਗੇ?
स्पेशल कबड्डी खिलाड़ी ही क्यों टारगेट हो रहे हैं?
ਹਾਂ, ਇਹ ਤੁਹਾਡੀ ਜਿਹੜੀ ਗੱਲ ਹੈ ਵੀ ਠੀਕ ਹੈ, ਜਿਹੜੇ ਕਬੱਡੀ ਜੋ स्पोर्ट्स पर्सन है और जो आर्टिस्ट है, इनको ज़्यादा टारगेट किया जा रहा है।
हिंदी में।
तो मतलब इसका सारा जो मतलब इसका जो रूट कॉज है कि उनको क्यों टारगेट किया जा रहा है। जैसे स्पोर्ट्स पर्सन है, उनको शायद रैंसम के लिए किया जा रहा है। इसी तरह जो प्लेयर्स हैं, जो प्रोमिनेंट प्लेयर्स हैं, उनको शायद इसलिए क्योंकि उनकी एक रिकॉग्निशन होती है, उनकी शोहरत होती है। इसका कारण जो भी है, मतलब जिस किसी को भी टारगेट किया जा रहा है, वो गलत है।
लेकिन ये क्योंकि कबड्डी के अंदर कहते हैं कि गैंगस्टर्स का भी पैसा इन्वॉल्व है, क्या इसके पीछे वजह
हाँ, वो मतलब उसमें
ਸਰ, ਇਹ ਪਹਿਲੀ ਵਾਰ ਨਹੀਂ ਹੋਇਆ,
है?
बेसिक क्वेश्चन तो
ਪਹਿਲੇ ਕਈ ਸਾਰੇ ਗੈਂਗਸਟਰ ਨੇ ਇਸੇ ਤਰੀਕੇ ਨਾਲ ਮਾਰੇ।
हाँ जी, एक मिनट।
उसमें जो मूल क्वेश्चन है ना, वो ये है कि गैंगस्टर punjab में हो क्यों या कहीं भी क्यों हो, बाहर के लोग आके भी कर रहे हैं। इसके जो दुश्मन है, कुछ तो देश की सरहदों के बाहर बैठे हुए हैं, चाहे वो अक्रॉस the border Pakistan में हो, जहाँ जो कनाडा में, अमेरिका में या और किसी कंट्री में हो, और उनके कुछ कुछ तो उनके सपोर्टर यहाँ भी हैं मतलब ना।
डॉक्टर साहब, क्योंकि माहौल बनाया जा रहा है कि स्पोर्ट्स, क्योंकि सरकार लगातार कोशिश करती है कि स्पोर्ट्स में या रन में जो है वो आगे युवाओं को भेजा जाए, लेकिन एक डर का माहौल जो है वो गैंगस्टर्स की तरफ से या ਜਿਹੜੇ शरारती अंसर ने।
तो उनको दोनों जी जी मतलब एक एग्जैक्टली नहीं, वो गैंगस्टर की तरफ से नहीं है जी, ये कॉन्स्पिरेसी हायर लेवल की है, वो punjab का माहौल ख़राब करने की, क्योंकि अभी हमारे सीएम साहब बाहर जाके आ रहे हैं, हमारे इंडस्ट्री आ रही है, हम हेल्थ पे काम कर रहे हैं, एजुकेशन पे काम कर रहे हैं, किसानों को सहूलतें दे रहे हैं।
हम्म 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 हम्म
जो सरकार अच्छा काम कर रही है उस पर उसको मतलब सरकार को भी डिस्ट्रैक्ट करने के लिए और लोगों में एक ये मतलब एक डर का माहौल बनाने के लिए और punjab की जो प्रगति है, जो तरक्की है punjab की, उसको रोकने के लिए सारा कुछ
हम्म।
ਵਿਰੋਧੀਆਂ ਵੱਲੋਂ ਸਵਾਲ ਉਠਾਉਣਾ ਗਲਤ ਹੈ, ਤੁਸੀਂ ਇਸ ਦਾ ਅਸੀਂ ਜਵਾਬ ਚਾਹੁੰਦੇ।
है। नहीं, मैं ये नहीं कह रहा हूँ मतलब कि सवाल उठाना गलत नहीं है, लेकिन उन्होंने जो काम किया है वो गलत काम किया है, उसका नतीजा भुगत रहे हैं, लोग भी भुगत रहे हैं और सरकार उससे लड़ रही है। सवाल तो पूछना मतलब आपका भी हक है, उनका भी हक है, सवाल पूछना गलत नहीं है, लेकिन उनको सपोर्ट करना गलत है जी।
लेकिन डॉक्टर साहब, गैंगवार खत्म क्यों नहीं हो रहा है?
जो आदमी देखो, जो आदमी जो।
क्योंकि